ਮਿੰਟ ਹੋ ਗਏ ਫੋਨ ਲਾਏ ਨੂੰ। ਆ ਸਾਡੇ ਚੋਬਰ ਪਾਈ ਜਾਂਦੇ ਆ ਹਲ, ਪਹਿਲਾਂ ਕੱਢ ਲਏ ਹਲ, ਕੱਢ ਕੇ ਪਾ ਲਿਆ ਜਿੰਦਰਾ ਵੀ ਵੱਟਾਂ ਪਾਵਾਂਗੇ। ਤੇ ਹੁਣ ਵਾਹਣ ਫਿਰ ਸਾਡਾ ਸਕੀਮ ਬਣ ਗਈ ਵੀ ਥੋੜ੍ਹਾ ਜਿਹਾ ਰਹਿੰਦਾ ਸੀ 2.5-3 ਕਿੱਲੇ, 3 ਕੁ ਕਿੱਲੇ ਹੋਰ, ਤੇ ਚੱਲ ਉਹ ਵੀ ਵਾਹ ਆਈਏ। ਤੇ ਚਲਾਉਣ ਪਿੱਛੇ ਹੈਗੇ ਆ, ਦੋਵੇਂ ਲੜਦੇ ਸੀ। ਉਹ ਕਹਿੰਦਾ ਮੈਂ ਚਲਾਉਣਾ, ਉਹ ਕਹਿੰਦਾ ਮੈਂ ਚਲਾਉਣਾ। ਜਿਹੜਾ ਪਹਿਲਾਂ ਬਹਿ ਗਿਆ ਉਹ ਮਾਰ ਲੈਂਦਾ ਸੈਲਫ ਤੇ ਦੂਜਾ ਝਾਕੀ ਜਾਂਦਾ ਖੜਿਆ। ਆਵੇ ਆਵੇ, ਆ ਗੁੱਸੇ 'ਚ ਆ ਸਾਡਾ ਬੰਦਾ ਇੱਕ, ਥੋੜ੍ਹਾ ਜਿਹਾ ਗੁੱਸਾ ਵਿਖਾ ਰਿਹਾ ਥੋੜ੍ਹਾ ਜਿਹਾ ਅੰਗਦ। ਤੇਲ ਲਿਆ ਅਸੀਂ ਪਾ ਤੇ ਲੱਸੀ ਲਈ ਅਸੀਂ ਪੀ। ਦੋ ਦੋ ਤਿੰਨ ਤਿੰਨ ਗਲਾਸ ਲਏ ਸੈੱਟ ਅਸੀਂ ਦੋਵਾਂ ਨੇ ਅੰਦਰ। ਹੁਣ ਡਹਿ ਪੈਣਾ ਵਾਹਣ ਨੂੰ ਅਸੀਂ। ਆਹ ਸਾਡੀ ਪਨੀਰੀ ਬਹੁਤ ਸੋਹਣੀ ਹੋ ਗਈ ਆ। 1718 ਦੀ ਤੇ 1885 ਦੀ ਤੇ 1509 ਵੀ ਆ ਵਿੱਚ ਹੀ।
ਚਲੋ, ਚੱਲ ਪਏ ਜਵਾਨ ਸਾਡੇ ਮੱਥੇ ਬੰਨ੍ਹਣ ਵੱਟਾਂ ਦੇ। ਸਵਾਰ ਕੇ ਬੰਨ੍ਹ ਕੇ ਆਇਓ ਮੱਥੇ। ਆਹੋ।
ਆਹ ਖੁਸ਼ਕਾ ਗੱਲ ਪੱਕੀ ਨਹੀਂ ਤਾਂ।
ਨਹੀਂ, ਕੁਛ ਨਹੀਂ ਹੁੰਦਾ, ਸਹੀ ਆ ਇਹ।
ਹੈਲੋ।
ਜਗਦੀਪ ਸਿੰਘ ਮੈਂਬਰ ਸਾਹਿਬ ਤੇ ਲਾ ਰਹੇ ਨੇ ਰੇਹ। ਆਹ ਪਾ ਤੀ ਅਸੀਂ ਸੁਪਰ। ਇੱਕ ਆਉਂਦੀ ਹੈ ਦੂਜੀ, ਤੇ ਇਹ ਥੋੜ੍ਹੀ ਵੱਧ ਆ, ਇਹਦੇ ਚ ਆਹ ਚੀਜ਼ਾਂ ਵੀ ਹੈਗੀਆਂ ਨਾਲ।
ਇਹਨੂੰ ਵੀ ਲਾ ਲੈਣਾ ਸੀ ਨਾਲ।
ਕਹਿੰਦਾ ਸੀਗਾ, ਕਹਿੰਦਾ ਸੀ ਮੈਂ ਲੱਗਣਾ ਨਾਲ। ਗੁੱਟ ਛਿੱਲੇ ਜਾਂਦੇ ਆ ਭੈਣ ਦੇ ਇੱਥੋਂ। ਨਹੀਂ, ਪਤਾ ਕੀ ਆ, ਇਹ ਕਣਕ 'ਚ ਜਦੋਂ ਸਿੱਖਣੀ ਹੋਵੇ, ਕਣਕ 'ਚ ਪਾਵੇ ਰੇਹ ਯਾਰ। ਕਣਕ 'ਚ। ਹੈਂ? ਨਹੀਂ ਨਹੀਂ, ਉਹ ਛੱਡ ਦੋ ਥਾਂ ਯਾਰ। ਉਹ 'ਚ ਤਾਂ ਪਾ ਦਾਂਗੇ, ਉਹ ਉਧਰੋਂ ਲਾ ਦਾਂਗੇ ਪਾ ਤਾਂ। ਹੈਂ? ਉਹ ਯਾਰ ਉਹ।